ਆਪਾਂ ਜੀ
ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ
ਖਿਆਲ ਤਾਂ ਹੁਣ ਇੱਥੇ ਰਹਿੰਦਾ ਸੀਗਾ ਕੰਮ ਘ- ਘਰੇ ਕੰਮ ਕਰਦਾ ਸੀਗਾ ਕੋਈ ਲੋੜ ਪਾਣੀ ਹੁੰਦੀ ਦੋ ਵਾਰੀ ਤਾਂ ਹਸਪੀਟਲ ਵੀ ਦਾਖਲ ਕਰਾਇਆ ਖੂਨ ਘਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਤਾਂ ਇਹ ਤੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲਾਈ
ਨਹੀਂ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ ਫਿਰ ਤੁਸੀਂ ਉਹਦਾ ਕਤਲ ਕਰਤਾ ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਹੂੰ ਐਡਾ ਵੱਡਾ ਤੁਸੀਂ ਕਦਮ ਚੱਕਿਆ ਤੁਸੀਂ ਇਹ ਤੁਹਾਨੂੰ ਪਾਲਿਆ ਪੋਸਿਆ ਵਿਆਹ ਕੀਤਾ ਤੁਹਾਨੂੰ ਵੱਡਾ ਕੀਤਾ।
ਹੂੰ। ਉਹ ਤਾਂ ਹੁੰਦਾ ਹੀ ਹੈ।
ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਪਛਤਾਵਾ ਤਾਂ ਹੁੰਦਾ ਹੀ ਨਹੀਂ ਜ਼ਮੀਨ ਪਿੱਛੇ ਨਹੀਂ ਹੋਰ ਬ- ਬਥੇਰਾ ਕੁਝ ਸੀਗਾ ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੋਲਾ ਵੀ ਸੀ।
ਹਾਂ ਘਰੇਲੂ ਕਲੇਸ਼ ਜਿਹੜਾ ਹੁੰਦਾ ਹੈ, ਉਹ ਕੀ ਹੁੰਦਾ ਆਪਾਂ ਸਮਝ ਹੀ ਸਕਦਾ ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਕੋਈ ਮਸਲਾ ਹੁੰਦਾ।
ਜੀ।
ਹਾਂ
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ? ਇਸ ਕਰਕੇ ਤੁਸੀਂ ਇਹ ਕਦਮ ਚ
ਕਿਸੇ ਤੇ ਵੀ ਨਹੀਂ ਸੀ ਮੰਨਦੇ ਮੇਰੀ ਕੀ ਕਿਸੇ ਰਿਸ਼ਤੇਦਾਰ ਤੇ ਵੀ ਨਹੀਂ ਮੰਨੀ ਅੱਜ ਤਾਈਂ ਉਹਨਾਂ ਨੇ।
ਅੱਛਾ ਇਸ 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 ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂਜੀ ਹਾਂਜੀ।
ਤੁਹਾਡੀ ਮਾਤਾ ਜੀ ਹੈਗੀ?